ਪਿਆਰੀ ਸਾਧ ਸੰਗਤ ਜੀ, ਰਾਧਾ ਸੁਆਮੀ ਜੀ। ਸਾਧ ਸੰਗਤ ਜੀ, ਇਹ ਸਾਖੀ ਹਜ਼ੂਰ ਦੇ ਸਮੇਂ ਦੀ ਹੈ। ਇੱਕ ਸਤਸੰਗੀ ਨਾਲ ਵਾਲੇ ਪਿੰਡ ਤੋਂ ਸੀ। ਜਦੋਂ ਵੀ ਸਤਸੰਗ ਤੇ ਆਉਂਦਾ ਤਾਂ ਹਜ਼ੂਰ ਤੋਂ ਪੁੱਛਦਾ ਕਿ ਮੇਰੀ ਮੌਤ ਕਦੋਂ ਹੋਵੇਗੀ? ਹਜ਼ੂਰ ਹਰੇਕ ਵਾਰੀ ਉਸ ਦੀ ਗੱਲ ਟਾਲ ਦਿੰਦੇ। ਇੱਕ ਦਿਨ ਉਹ ਜਿੱਦ ਕਰਕੇ ਬੈਠ ਗਿਆ ਕਿ ਅੱਜ ਆਪ ਨੂੰ ਦੱਸਣਾ ਪਏਗਾ। ਤਾਂ ਹਜ਼ੂਰ ਕਹਿਣ ਲੱਗੇ ਕਿ ਕੱਲ੍ਹ ਨੂੰ ਤੇਰੀ ਮੌਤ ਹੋ ਜਾਣੀ ਹੈ। ਇੰਨਾ ਸੁਣ ਕੇ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਚੁੱਪ ਹੋ ਗਿਆ। ਉਸ ਨੂੰ ਮੌਤ ਦਾ ਡਰ ਲੱਗਣ ਲੱਗ ਗਿਆ। ਜਿਸ ਸਤਸੰਗੀ ਨੇ ਸਿਮਰਨ ਕੀਤਾ ਹੋਵੇ, ਉਸ ਨੂੰ ਮੌਤ ਦਾ ਡਰ ਨਹੀਂ ਲੱਗਦਾ। ਉਸ ਸਤਸੰਗੀ ਨੇ ਸੇਵਾ ਬਹੁਤ ਕੀਤੀ ਸੀ, ਪਰ ਭਜਨ ਸਿਮਰਨ ਨਹੀਂ ਕੀਤਾ। ਉਸ ਦੇ ਮਨ ਵਿੱਚ ਸੀ ਕਿ ਸਾਰੀ ਉਮਰ ਬੀਤ ਗਈ ਹੈ, ਭਜਨ ਸਿਮਰਨ ਤਾਂ ਕੀਤਾ ਨਹੀਂ ਅਤੇ ਅੰਦਰ ਵੀ ਕੁਝ ਨਹੀਂ ਦੇਖਿਆ। ਸਤਸੰਗੀ ਸੋਚਦਾ ਹੈ ਕਿ ਅੱਧਾ ਦਿਨ ਤੇ ਰਾਤ ਬਚੀ ਹੈ। ਉਹ ਘਰ ਆ ਗਿਆ ਤੇ ਸਿਮਰਨ ਤੇ ਬੈਠ ਗਿਆ। ਉਸ ਦਾ ਦਸਵਾਂ ਦਵਾਰ ਖੁੱਲ੍ਹ ਗਿਆ। ਉਹ ਦੇਖਦਾ ਹੈ ਕਿ ਉਹ ਤਾਂ ਮਰਿਆ ਨਹੀਂ, ਜਿੰਦਾ ਹੈ। ਉਸ ਨੇ ਸੋਚਿਆ ਕਿ ਮੈਂ ਤਾਂ ਮਰਿਆ ਨਹੀਂ, ਬਾਬਾ ਜੀ ਨੇ ਮੈਨੂੰ ਝੂਠ ਕਿਉਂ ਬੋਲਿਆ? ਉਹ ਡੇਰੇ ਆਇਆ ਤੇ ਬਾਬਾ ਜੀ ਨੂੰ ਕਹਿਣ ਲੱਗਾ ਕਿ ਤੁਸੀਂ ਤਾਂ ਕਿਹਾ ਸੀ ਕਿ ਮੈਂ ਕੱਲ੍ਹ ਮਰ ਜਾਣਾ ਹੈ ਤੇ ਮੈਂ ਤਾਂ ਮਰਿਆ ਹੀ ਨਹੀਂ। ਬਾਬਾ ਜੀ ਨੇ ਬੜੇ ਪਿਆਰ ਨਾਲ ਕਿਹਾ, ਤੂੰ ਜਿਉਂਦੇ ਜੀ ਮਰ ਤਾਂ ਗਿਆ ਹੈ। ਉਹ ਸਤਸੰਗੀ ਰੋਣ ਲੱਗ ਗਿਆ ਤੇ ਕਹਿਣ ਲੱਗਿਆ, ਮੈਨੂੰ ਮਾਫ਼ ਕਰ ਦਿਓ। ਸਾਧ ਸੰਗਤ ਜੀ, ਸਾਨੂੰ ਵੀ ਇਸ ਸਾਖੀ ਤੋਂ ਪ੍ਰੇਰਨਾ ਮਿਲਦੀ ਹੈ ਕਿ ਸਾਨੂੰ ਵੱਧ ਤੋਂ ਵੱਧ ਭਜਨ ਸਿਮਰਨ ਕਰਨਾ ਚਾਹੀਦਾ ਹੈ। ਇਸ ਦੁਨੀਆ ਵਿੱਚ ਰਹਿੰਦੇ ਹੋਏ, ਦੁਨੀਆਦਾਰੀ ਨਿਭਾਉਂਦੇ ਹੋਏ ਭਜਨ ਸਿਮਰਨ ਕਰਨਾ ਹੈ। ਇਸ ਨਾਸ਼ਵਾਨ ਸੰਸਾਰ ਵਿੱਚ ਆਪਣੇ ਮੋਹ ਨੂੰ ਨਹੀਂ ਫੈਲਾਉਣਾ। ਵੱਧ ਤੋਂ ਵੱਧ ਸਮਾਂ ਭਜਨ ਸਿਮਰਨ ਨੂੰ ਦੇਣਾ ਹੈ, ਤਾਂ ਜੋ ਸਾਡਾ ਇਸ ਜਾਮੇ ਵਿੱਚ ਆਉਣ ਦਾ ਮਕਸਦ ਪੂਰਾ ਹੋ ਜਾਵੇ। ਰਾਧਾ ਸੁਆਮੀ ਜੀ।